ਹਾਂਜੀ ਦੋਸਤੋ, Punjabi Crowd ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਜਿਵੇਂ ਕਿ ਆਪਾਂ ਸਭ ਪੰਜਾਬੀ ਫਿਲਮਾਂ ਤੇ ਗਾਣਿਆਂ ਵਿੱਚ ਪੰਜਾਬੀ ਸਿੰਗਰ, ਮਾਡਲ, ਐਕਟਰ ਦਾ ਵੱਖ-ਵੱਖ ਸਿੰਗਰ ਐਕਟਰਸ ਨਾਲ ਵਿਆਹ ਜਾਂ ਰਿਲੇਸ਼ਨਸ਼ਿਪ ਦੇਖਦੇ ਹੀ ਰਹਿੰਦੇ ਆ, ਪਰ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਪੰਜਾਬੀ ਇੰਡਸਟਰੀ ਦੇ ਫੇਮਸ ਸੈਲੀਬ੍ਰਿਟੀ ਦੇ ਰੀਅਲ ਲਾਈਫ ਹਸਬੈਂਡ ਅਤੇ ਵਾਈਫ। ਸੋ ਇਸ ਵੀਡੀਓ ਨੂੰ ਬਿਨਾਂ ਸਕਿਪ ਕਰੇ ਐਂਡ ਤੱਕ ਜਰੂਰ ਦੇਖਿਓ। gippy grewal, ਜੋ ਕਿ ਪੰਜਾਬੀ ਇੰਡਸਟਰੀ ਦੇ ਇੱਕ ਨਾਮਵਰ ਸਿੰਗਰ ਅਤੇ ਐਕਟਰ ਨੇ, ਇਹਨਾਂ ਦੀ ਵਾਈਫ ਦਾ ਨਾਮ ਰਵਨੀਤ ਕੌਰ ਹੈ ਅਤੇ ਇਹਨਾਂ ਦੇ ਤਿੰਨ ਬੱਚੇ ਹਨ, ਜਿਨ੍ਹਾਂ ਦੀ ਤਸਵੀਰ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਸਤਿੰਦਰ ਸਰਤਾਜ, ਇਹਨਾਂ ਦਾ ਵਿਆਹ 2010 ਵਿੱਚ ਹੋਇਆ ਸੀ ਤੇ ਇਹਨਾਂ ਦੀ ਵਾਈਫ ਦਾ ਨਾਮ ਗੌਰੀ ਹੈ। ਪਰਮੀਸ਼ ਵਰਮਾ, ਇਹਨਾਂ ਦੀ ਵਾਈਫ ਦਾ ਨਾਮ ਗੁਨੀਤ ਗਰੇਵਾਲ ਹੈ। ਬੋਹੀਮੀਆ, ਜਿਹੜੇ ਕਿ ਪੰਜਾਬ ਦੇ ਇੱਕ ਫੇਮਸ ਰੈਪ ਸਟਾਰ ਨੇ, ਇਹਨਾਂ ਦਾ ਵਿਆਹ 2017 ਵਿੱਚ ਸਨੀ ਡੇਵਿਡ ਨਾਲ ਹੋਇਆ। ਜੋਰਡਨ ਸੰਧੂ, ਜਿਨ੍ਹਾਂ ਦੇ ਹੁਣ ਤੱਕ ਬਹੁਤ ਸਾਰੇ ਸੁਪਰਹਿੱਟ Song ਆ ਚੁੱਕੇ ਆ ਤੇ ਇਹਨਾਂ ਦਾ ਵਿਆਹ ਜਨਵਰੀ 2022 ਵਿੱਚ ਜਸਪ੍ਰੀਤ ਕੌਰ ਨਾਲ ਹੋਇਆ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਜੱਸੀ ਗਿੱਲ, ਇਹਨਾਂ ਦੀ ਵਾਈਫ ਦਾ ਨਾਮ ਰੁਪਿੰਦਰ ਕੌਰ ਗਿੱਲ ਹੈ। ਸ਼ੈਰੀ ਮਾਨ, ਇਹਨਾਂ ਦੀ ਪਤਨੀ ਦਾ ਨਾਮ ਪਰਿਜ਼ਾਦ ਮਾਨ ਹੈ। karan aujla, ਜਿਹੜੇ ਕਿ ਆਪਣੇ ਸੁਪਰਹਿੱਟ ਸੌਂਗਸ ਲਈ ਪੰਜਾਬੀ ਇੰਡਸਟਰੀ ਵਿੱਚ ਬਹੁਤ ਫੇਮਸ ਨੇ, ਇਹਨਾਂ ਦੀ ਵਾਈਫ ਦਾ ਨਾਮ ਪਲਕ ਔਜਲਾ ਹੈ। ਸਿੱਪੀ ਗਿੱਲ, ਇਹਨਾਂ ਦੀ ਵਾਈਫ ਦਾ ਨਾਮ ਅਰਲੀਨ ਸੇਖੋਂ ਹੈ। ਗੁਰਨਾਮ ਭੁੱਲਰ, ਇਹਨਾਂ ਦੀ ਵਾਈਫ ਦਾ ਨਾਮ ਬਲਪ੍ਰੀਤ ਕੌਰ ਹੈ। ਕੌਰ ਵਾਲਾ ਮਾਨ ਦੀ ਵਾਈਫ ਦਾ ਨਾਮ ਅਮਨਪ੍ਰੀਤ ਕੌਰ ਅਤੇ ਪ੍ਰੇਮ ਢਿੱਲੋਂ ਦੀ ਵਾਈਫ ਦਾ ਨਾਮ ਹਰਮਨਜੀਤ ਕੌਰ ਰਾਏ ਹੈ। ਸੱਜਣ ਅਦੀਬ ਦੀ ਵਾਈਫ ਦਾ ਨਾਮ ਸ਼ਾਨਪ੍ਰੀਤ ਕੌਰ ਹੈ। ਪੰਜਾਬੀ ਐਕਟਰੈਸ ਮੈਂਡੀ ਤੱਕਰ ਦੇ ਹਸਬੈਂਡ ਦਾ ਨਾਮ ਸ਼ੇਖਰ ਕੌਸ਼ਲ ਹੈ। ਪੰਜਾਬੀ ਐਕਟਰੈਸ ਨੀਰੂ ਬਾਜਵਾ ਦੇ ਹਸਬੈਂਡ ਦਾ ਨਾਮ ਹੈਰੀ ਜਵੰਦਾ ਅਤੇ ਸਰਗੁਣ ਮਹਿਤਾ ਦੇ ਹਸਬੈਂਡ ਦਾ ਨਾਮ ਰਵੀ ਦੁਬੇ ਹੈ। ਨਿਸ਼ਾ ਬਾਨੋ ਅਤੇ ਇਹਨਾਂ ਦੇ ਹਸਬੈਂਡ ਦਾ ਨਾਮ ਸਮੀਰ ਮਾਹੀ ਹੈ। ਗੁਰਪ੍ਰੀਤ ਘੁੱਗੀ, ਇਹਨਾਂ ਦੀ ਵਾਈਫ ਦਾ ਨਾਮ ਕੁਲਜੀਤ ਕੌਰ ਹੈ। ਕਰਮਜੀਤ ਅਨਮੋਲ ਅਤੇ ਇਹਨਾਂ ਦੀ ਵਾਈਫ ਦਾ ਨਾਮ ਗੁਰਜੋਤ ਕੌਰ ਹੈ। ਕੁਲਵਿੰਦਰ ਬਿੱਲਾ ਤੇ ਇਹਨਾਂ ਦੀ ਵਾਈਫ ਦਾ ਨਾਮ ਰਾਵੀ ਕੌਰ ਹੈ। ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ? ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸੋ।